ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨ ਛਾਡੇ ਸਿੱਖ ਹੇਤ। ਤੇ ਮਹਾਂਵਾਕਾਂ ਨੂੰ ਸੱਚ ਕਰ ਵਿਖਾਇਆ ਇਹਨਾਂ ਯੋਧਿਆਂ ਨੇ, ਭਾਈ ਰਾਜੋਆਣਾ ਨੇ। ਤੇ ਉਹਨਾਂ ਦੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਦੀ ਜੋ ਅਚਾਨਕ ਮੌਤ ਹੋ ਗਈ, ਉਹਦੇ ਵਾਸਤੇ ਸਾਰੇ ਪੰਥ ਨੂੰ ਦੁੱਖ ਆ ਤੇ ਅਸੀਂ ਸਾਰਾ ਪੰਥ ਇਕਜੁੱਟ ਆ ਤੇ ਅਸੀਂ ਵੀ ਉਹ ਇਸ ਦੁੱਖ ਦੀ ਘੜੀ 'ਚ ਇਹ ਸ਼ਰੀਕ ਹੋਏ ਆ। ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਡੀ ਅਰਦਾਸ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ, ਰਾਜੋਆਣਾ ਸਾਹਿਬ ਨੂੰ ਸਿੱਖੀ ਸਿਦਕ 'ਚ ਜਿੱਦਾਂ ਅੱਗੇ ਦ੍ਰਿੜ ਰਹੇ ਆ ਤੇ ਆਉਣ ਵਾਲਾ ਸਮਾਂ ਵੀ ਉਹ ਚੜ੍ਹਦੀ ਕਲਾ 'ਚ ਰਹਿਣ, ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਸਾਰੇ ਇੱਕ ਖਾਲਸਾ ਪੰਥ ਚੜ੍ਹਦੀ ਕਲਾ 'ਚ ਹੋਵੇ, ਇਹੀ ਅਰਦਾਸ ਬੇਨਤੀ।
ਬਿਕਰਮ ਮਜੀਠੀਆ ਨੇ ਕਿਹਾ ਕਿ ਜਿਹੜੇ ਅਸਲੀ ਬੰਦੀ ਸਿੰਘ ਨੇ, ਉਹ ਇਹੀ ਸਿੰਘ ਨੇ ਜਿਹੜੇ ਜੇਲ੍ਹਾਂ 'ਚ ਨੇ। ਤੁਸੀਂ ਕਿੱਦਾਂ ਦੇਖਦੇ ਹੋ?
ਇਹ ਸਾਰੇ ਚਲੋ ਸਤਿਕਾਰਯੋਗ ਹੈ ਜੀ ਸਾਰੇ। ਅਸੀਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, 30 30 ਸਾਲਾਂ ਤੋਂ ਬੈਠੇ ਹੋਏ ਆ। ਤੇ ਚਲੋ ਜਿਨ੍ਹਾਂ ਜਿਨ੍ਹਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਜਿਨ੍ਹਾਂ ਜਿਨ੍ਹਾਂ ਕਿਸੇ ਨੂੰ ਕੌਮ ਦੇ ਚੜ੍ਹਦੀ ਕਲਾ ਯੋਗਦਾਨ ਪਾਉਣ ਲਈ ਮਿਲਦਾ, ਉਹਨਾਂ ਦੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨ ਛਾਡੇ ਸਿੱਖ ਹੇਤ। ਤੇ ਮਹਾਂਵਾਕਾਂ ਨੂੰ ਸੱਚ ਕਰ ਵਿਖਾਇਆ ਇਹਨਾਂ ਯੋਧਿਆਂ ਨੇ, ਭਾਈ ਰਾਜੋਆਣਾ ਨੇ। ਤੇ ਉਹਨਾਂ ਦੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਦੀ ਜੋ ਅਚਾਨਕ ਮੌਤ ਹੋ ਗਈ, ਉਹਦੇ ਵਾਸਤੇ ਸਾਰੇ ਪੰਥ ਨੂੰ ਦੁੱਖ ਆ ਤੇ ਅਸੀਂ ਸਾਰਾ ਪੰਥ ਇਕਜੁੱਟ ਆ ਤੇ ਅਸੀਂ ਵੀ ਉਹ ਇਸ ਦੁੱਖ ਦੀ ਘੜੀ 'ਚ ਇਹ ਸ਼ਰੀਕ ਹੋਏ ਆ। ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਡੀ ਅਰਦਾਸ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ, ਰਾਜੋਆਣਾ ਸਾਹਿਬ ਨੂੰ ਸਿੱਖੀ ਸਿਦਕ 'ਚ ਜਿੱਦਾਂ ਅੱਗੇ ਦ੍ਰਿੜ ਰਹੇ ਆ ਤੇ ਆਉਣ ਵਾਲਾ ਸਮਾਂ ਵੀ ਉਹ ਚੜ੍ਹਦੀ ਕਲਾ 'ਚ ਰਹਿਣ, ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਸਾਰੇ ਇੱਕ ਖਾਲਸਾ ਪੰਥ ਚੜ੍ਹਦੀ ਕਲਾ 'ਚ ਹੋਵੇ, ਇਹੀ ਅਰਦਾਸ ਬੇਨਤੀ।
ਬਿਕਰਮ ਮਜੀਠੀਆ ਨੇ ਕਿਹਾ ਕਿ ਜਿਹੜੇ ਅਸਲੀ ਬੰਦੀ ਸਿੰਘ ਨੇ, ਉਹ ਇਹੀ ਸਿੰਘ ਨੇ ਜਿਹੜੇ ਜੇਲ੍ਹਾਂ 'ਚ ਨੇ। ਤੁਸੀਂ ਕਿੱਦਾਂ ਦੇਖਦੇ ਹੋ?
ਇਹ ਸਾਰੇ ਚਲੋ ਸਤਿਕਾਰਯੋਗ ਹੈ ਜੀ ਸਾਰੇ। ਅਸੀਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, 30 30 ਸਾਲਾਂ ਤੋਂ ਬੈਠੇ ਹੋਏ ਆ। ਤੇ ਚਲੋ ਜਿਨ੍ਹਾਂ ਜਿਨ੍ਹਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਜਿਨ੍ਹਾਂ ਜਿਨ੍ਹਾਂ ਕਿਸੇ ਨੂੰ ਕੌਮ ਦੇ ਚੜ੍ਹਦੀ ਕਲਾ ਯੋਗਦਾਨ ਪਾਉਣ ਲਈ ਮਿਲਦਾ, ਉਹਨਾਂ ਦੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨ ਛਾਡੇ ਸਿੱਖ ਹੇਤ। ਤੇ ਮਹਾਂਵਾਕਾਂ ਨੂੰ ਸੱਚ ਕਰ ਵਿਖਾਇਆ ਇਹਨਾਂ ਯੋਧਿਆਂ ਨੇ, ਭਾਈ ਰਾਜੋਆਣਾ ਨੇ। ਤੇ ਉਹਨਾਂ ਦੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਦੀ ਜੋ ਅਚਾਨਕ ਮੌਤ ਹੋ ਗਈ, ਉਹਦੇ ਵਾਸਤੇ ਸਾਰੇ ਪੰਥ ਨੂੰ ਦੁੱਖ ਆ ਤੇ ਅਸੀਂ ਸਾਰਾ ਪੰਥ ਇਕਜੁੱਟ ਆ ਤੇ ਅਸੀਂ ਵੀ ਉਹ ਇਸ ਦੁੱਖ ਦੀ ਘੜੀ 'ਚ ਇਹ ਸ਼ਰੀਕ ਹੋਏ ਆ। ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਡੀ ਅਰਦਾਸ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ, ਰਾਜੋਆਣਾ ਸਾਹਿਬ ਨੂੰ ਸਿੱਖੀ ਸਿਦਕ 'ਚ ਜਿੱਦਾਂ ਅੱਗੇ ਦ੍ਰਿੜ ਰਹੇ ਆ ਤੇ ਆਉਣ ਵਾਲਾ ਸਮਾਂ ਵੀ ਉਹ ਚੜ੍ਹਦੀ ਕਲਾ 'ਚ ਰਹਿਣ, ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਸਾਰੇ ਇੱਕ ਖਾਲਸਾ ਪੰਥ ਚੜ੍ਹਦੀ ਕਲਾ 'ਚ ਹੋਵੇ, ਇਹੀ ਅਰਦਾਸ ਬੇਨਤੀ।
ਬਿਕਰਮ ਮਜੀਠੀਆ ਨੇ ਕਿਹਾ ਕਿ ਜਿਹੜੇ ਅਸਲੀ ਬੰਦੀ ਸਿੰਘ ਨੇ, ਉਹ ਇਹੀ ਸਿੰਘ ਨੇ ਜਿਹੜੇ ਜੇਲ੍ਹਾਂ 'ਚ ਨੇ। ਤੁਸੀਂ ਕਿੱਦਾਂ ਦੇਖਦੇ ਹੋ?
ਇਹ ਸਾਰੇ ਚਲੋ ਸਤਿਕਾਰਯੋਗ ਹੈ ਜੀ ਸਾਰੇ। ਅਸੀਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, 30 30 ਸਾਲਾਂ ਤੋਂ ਬੈਠੇ ਹੋਏ ਆ। ਤੇ ਚਲੋ ਜਿਨ੍ਹਾਂ ਜਿਨ੍ਹਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਜਿਨ੍ਹਾਂ ਜਿਨ੍ਹਾਂ ਕਿਸੇ ਨੂੰ ਕੌਮ ਦੇ ਚੜ੍ਹਦੀ ਕਲਾ ਯੋਗਦਾਨ ਪਾਉਣ ਲਈ ਮਿਲਦਾ, ਉਹਨਾਂ ਦੇ ਸਾਰੇ। ਵਾਹਿਗੁਰੂ ਜੀ ਕਾ।